ਕੁਝ ਲੋਕ ਵੀ ਸੋਚਦੇ ਹੋਣਗੇ ਯਾਰ ਕਿ ਜੱਟ ਵੀ ਬਸ ਐਵੇਂ ਹੀ ਖੁਦਕਸ਼ੀਆਂ ਕਰ ਜਾਂਦੇ ਆ। ਅਸਲ ਦੇ ਵਿੱਚ ਜੱਟ ਨੂੰ ਨਾ ਦੋਸਤੋ, ਕੀੜੇ ਤੋਂ ਲੈ ਕੇ ਦੇਸ਼ ਦੇ ਰਾਸ਼ਟਰਪਤੀ ਤੱਕ ਹਰੇਕ ਬੰਦਾ ਖਾਣ ਦੀ ਸੋਚਦਾ। ਉਹ ਵੀ ਕੀ ਕਰੇ, ਚਲੋ ਜਾਇਜ਼ ਤਰੀਕੇ ਨਾਲ ਖਾਈ ਵੀ ਜਾਵੇ, ਦਰ ਤੋਂ ਆਇਆ ਕਿਤੇ ਖਾਲੀ ਨਹੀਂ ਮੋੜੀਦਾ। ਪਰ ਜਦੋਂ ਨਜਾਇਜ਼ ਤਰੀਕੇ ਨਾਲ ਜਦੋਂ ਕੋਈ ਬਲੈਕਮੇਲ ਕਰਕੇ ਲੁੱਟਦਾ ਨਾ, ਉਦੋਂ ਤਕਲੀਫ ਹੁੰਦੀ ਹੈ ਯਾਰ, ਉਦੋਂ ਮਨ ਦੁਖੀ ਹੁੰਦਾ ਯਾਰ। ਆ ਤੁਸੀਂ ਮੇਰੇ ਪਿਛਲੇ ਪਾਸੇ ਨਾ ਟਰਾਂਸਫਾਰਮਰ ਦੇਖ ਸਕਦੇ ਹੋ, ਝੋਨਾ ਲਾਇਆ ਹੋਇਆ ਆਪਣਾ, ਦੋ ਘਰਾਂ ਦਾ ਸਾਂਝਾ ਟਰਾਂਸਫਾਰਮਰ ਆ। ਝੋਨਿਆਂ ਵੇਲੇ ਜੇ 5-7 ਦਿਨ ਮੋਟਰ ਬੰਦ ਰਹਿ ਜੇ ਤਾਂ ਤਕਰੀਬਨ ਸਾਰੀ ਫਸਲ ਖਤਮ ਹੀ ਹੋ ਜਾਂਦੀ ਹੈ। 7 ਕੁ ਦਿਨ ਪਹਿਲਾਂ ਟਰਾਂਸਫਾਰਮਰ ਸੜ ਗਿਆ, ਗਵਾਂਢੀਆਂ ਦੀ ਮੋਟਰ ਮੰਗ ਕੇ ਪਾਣੀ ਲਾਈ ਜਾਂਦੇ ਆ ਖੈਰ, ਤੇ ਟਰਾਂਸਫਾਰਮਰ ਸੜ ਗਿਆ। ਪਰ ਇਸ ਰੁੱਤ ਦੇ ਵਿੱਚ ਟਰਾਂਸਫਾਰਮਰ ਦੇਣ ਵਾਲੇ JE ਬਹੁਤ ਚੰਗੇ ਵੀ ਹੈਗੇ ਆ, ਪਰ ਸਾਡਾ ਬਹੁਤ ਮਾੜਾ। ਚਮਕੌਰ ਸਿੰਘ ਨਾਂ ਹੈ ਬਾਈ ਦਾ, ਤਖਤੂਪੁਰਾ ਪਿੰਡ ਆ। ਉਹ ਬਹੁਤ ਬਲੈਕਮੇਲਰ ਕਿਸਮ ਦਾ ਬੰਦਾ, ਜਿਹਨੂੰ ਪਤਾ ਕਿ ਜੱਟ ਔਖੇ ਆ, ਹੁਣ ਕੁਛ ਵੀ ਦੇਣਗੇ। ਉਹਨੇ ਬਾਈ ਨੇ ਸਾਥੋਂ 4000 ਰੁਪਇਆ ਗੱਲ ਹੋਈ, ਹੌਲੀ ਹੌਲੀ 3 ਤੇ ਹੌਲੀ ਹੌਲੀ 2 ਤੇ ਸਾਡੀ ਨਿਬੜ ਗਈ। 2000 ਰੁਪਇਆ ਨਗਦ ਲੈ ਲਿਆ ਜੀ ਐਡਵਾਂਸ ਟਰਾਂਸਫਾਰਮਰ ਦੇਣ ਦਾ। 300 ਰੁਪਇਆ ਚੈਨ ਕੁੱਪੀ ਦਾ ਕਿਰਾਇਆ ਦਿੱਤਾ, 300 ਰੁਪਇਆ ਮਿਸਤਰੀ ਨੂੰ ਦਿੱਤਾ, 800 ਰੁਪਇਆ ਭੂੰਡੇ ਨੂੰ ਦਿੱਤਾ। ਟਰਾਂਸਫਾਰਮਰ ਛੱਡ ਕੇ ਆਇਆ, ਚੁਕਵਾਇਆ ਨਹੀਂ, ਕਿਉਂਕਿ ਅੱਗੇ ਜਿਨ੍ਹਾਂ ਨੇ ਵੱਧ ਪੈਸਾ ਦਿੱਤਾ ਸੀ, ਇੱਕ 10,000 ਦੇਣ ਵਾਲਾ ਜੱਟ ਵੀ ਸੀਗਾ, ਉਹ ਖੜਾ ਸੀ, ਉਹਨੂੰ ਚੁਕਵਾਤਾ ਸਾਡੇ ਵਾਲਾ। ਮੈਂ ਤੁਹਾਨੂੰ ਪਹਿਲਾਂ ਤਕਰੀਬਨ ਹਰਾਮ ਦੀ ਕਮਾਈ ਬਾਰੇ ਦੱਸ ਦਿਆਂ JE ਸਾਹਿਬ ਦੀ ਬਾਰੇ। ਹਰ ਰੋਜ਼ ਦੇ 6-7 ਟਰਾਂਸਫਾਰਮਰ ਚੁਕਵਾਉਂਦੇ ਆ JE ਸਾਹਿਬ, ਜਿਹੜੇ ਸਰਕਾਰੀ ਹੁੰਦੇ ਆ, ਜਿਹੜੇ ਬਸ ਬਦਲ ਕੇ ਹੀ ਦੇਣੇ ਹੁੰਦੇ ਆ, ਸਰਕਾਰ ਦੀ ਜ਼ਿੰਮੇਵਾਰੀ ਆ। ਉਹਦੇ ਇੱਕ ਟਰਾਂਸਫਾਰਮਰ ਦਾ ਰੇਟ ਆ ਜਿਹੜਾ JE ਸਾਹਿਬ ਉਹ ਲਾਉਂਦੇ ਆ 4-5 ਹਜ਼ਾਰ ਤੋਂ ਲੈ ਕੇ 10,000 ਤੱਕ ਵੀ ਚਲਿਆ ਜਾਂਦਾ, ਜੇ ਕਿਸੇ ਜੱਟ ਦਾ ਹਰ ਰੋਜ਼ ਦਾ ਤੇਲ ਮੱਚਦਾ ਹੋਵੇ, ਲੱਗਦੀ ਲਾ ਲੈਂਦੇ ਆ ਜਾਣੀ ਕਿ। ਤੇ ਹਰ ਰੋਜ਼ ਦੀ ਤਕਰੀਬਨ ਤਕਰੀਬਨ 20,000 ਰੁਪਇਆ ਕਮਾਈ ਕਰ ਲੈਂਦੇ ਆ JE ਸਾਹਿਬ ਉੱਪਰੋਂ ਉੱਪਰੋਂ। ਹੋਰ ਕੁੰਡੀਆਂ ਦੀ, ਹੋਰ ਪਾਸਿਆਂ ਦੀ ਕਮਾਈ ਦਾ ਪਤਾ ਨਹੀਂ। ਚਮਕੌਰ JE ਦਾ ਨਾਂ ਹੈ, ਤਖਤੂਪੁਰਾ ਪਿੰਡ ਆ, ਬੱਧਨੀ ਕਲਾਂ ਕੰਮ ਕਰਦਾ, ਪਿੰਡ ਸਾਡਾ Lopon ਆ। ਹੁਣ ਮੈਂ ਬਾਈ ਚਮਕੌਰ ਨੂੰ ਆਖਦਾ ਕਿ ਅਸੀਂ ਨਾ ਖੁਦਕਸ਼ੀਆਂ ਵਾਲਿਆਂ ਦੇ ਵਿੱਚੋਂ ਆ ਤੇ ਨਾ ਬਾਈ ਪੈਸੇ ਦੇ ਕੇ ਕੰਮ ਕਰਵਾਉਣ ਵਾਲਿਆਂ ਦੇ ਵਿੱਚੋਂ ਆ। ਅਸੀਂ ਤਾਂ ਸਿਰਫ ਪੈਸੇ ਦੇਤੇ, ਅਸੀਂ ਤਾਂ ਡੈਮੋ ਦੇਖਣਾ ਚਾਹੁੰਦੇ ਸੀ।
ਅਸੀਂ ਤਾਂ ਉਹ ਲੋਕ ਆ ਜਿਹੜੇ ਕਿਸੇ ਦਾ ਮੁਰਗਾ ਖਾਧਾ ਹੋਵੇ ਨਾ, ਤੇ ਉਹਦੇ ਢਿੱਡ ਚੋਂ ਮੁਰਗਾ ਕੱਢ ਕੇ ਉਹਦੀ ਬਾਂਗ ਦਵਾ ਦਿੰਦੇ ਆ। ਅਸੀਂ ਤਾਂ ਉਹ ਲੋਕ ਆ। ਇੱਕ ਤਾਂ ਬਾਈ ਚਮਕੌਰ ਨੂੰ ਮੈਂ ਬੇਨਤੀ ਕਰਦਾ ਕਿ ਬੰਦੇ ਦਾ ਪੁੱਤ ਬਣ ਕੇ ਕੱਲ ਨੂੰ ਆਹ ਵੀਡੀਓ ਨੂੰ ਵਾਇਰਲ ਹੋਣ ਤੋਂ 24 ਘੰਟੇ ਬਾਅਦ ਐਸ ਜੋੜੇ ਦੇ ਉੱਪਰ ਟਰਾਂਸਫਾਰਮਰ ਟੰਗ ਕੇ ਜਾਣਾ ਤੂੰ, ਭੁੰਡੇ ਦਾ ਕਿਰਾਇਆ ਵੀ ਦੇਣਾ, ਚੈਨ ਕੁੱਪੀ ਦਾ ਕਿਰਾਇਆ ਵੀ ਲੈਣਾ ਤੇਥੋਂ, ਤੇ ਉਹ 2000 ਰੁਪਇਆ ਜਿਹੜਾ ਲਿਆ ਸੀ ਕਹਿ ਕੇ ਉਹ ਵੀ ਲੈਣਾ, ਤੇ ਨਾਲ ਦੀ ਨਾਲ ਇੱਕ ਮਾਫੀ ਵੀ ਲੈਣੀ ਹੈ ਤੇਥੋਂ ਕਿ ਤੂੰ ਕਿਸੇ ਜੱਟ ਨੂੰ ਪਰੇਸ਼ਾਨ ਨਹੀਂ ਕਰੇਗਾ। ਤੇ ਨਹੀਂ ਮੇਰੇ ਕੋਲੇ ਰਿਕਾਰਡਿੰਗਸ ਪਈ ਆ, ਤੇਰੇ ਨਾਲ ਫੋਨ ਤੇ ਗੱਲ ਹੋਈ ਦੀ ਵੀ ਤੇ ਪੈਸੇ ਦਿੰਦੇ ਦੀ ਵੀ। ਇਹੋ ਜਿਹੇ ਧੋਬੀ ਪਟਕੇ ਲਵਾਉਂਗਾ, ਇਹੋ ਜਿਹੇ ਧੋਬੀ ਪਟਕੇ ਲਵਾਉਂਗਾ ਕਿ ਤੇਰੇ ਖਾਨਦਾਨ 'ਚ ਕੋਈ ਰਿਸ਼ਵਤਖੋਰ ਨਹੀਂ ਜੰਮੂਗਾ। ਬਾਈ ਚਮਕੌਰ ਨਾਲ ਗੱਲ ਕਰ ਰਿਹਾ ਮੈਂ। ਇਹ ਗੱਲ ਮੈਂ ਸ਼ਰੇਆਮ ਲੋਕਾਂ ਦੇ ਸਾਹਮਣੇ ਇਸ ਕਰਕੇ ਕਹਿ ਰਿਹਾ ਕਿ ਥੋੜਾ ਜਿਹਾ ਯਾਰ ਜਾਗੋ, ਇਹੋ ਜਿਹੇ ਲੋਕਾਂ ਤੋਂ ਬਲੈਕਮੇਲ ਨਾ ਹੋਵੋ ਯਾਰ। ਕੁਛ ਨਹੀਂ ਹੁੰਦਾ ਯਾਰ, ਇੱਕ ਵਾਰੀ ਨੁਕਸਾਨ ਹੋ ਜਾਊਗਾ। ਲਓ ਮੇਰਾ ਟਰਾਂਸਫਾਰਮਰ ਆ, 6 ਮਹੀਨੇ ਨਾ ਲੱਗੇ, ਮੈਂ ਕੋਈ ਪਰਵਾਹ ਨਹੀਂ, ਤੇਲ ਫੂਕ ਦੂੰ, ਸਾਰੀ ਫਸਲ ਜਾਂਦੀ ਜਾਵੇ, ਕੋਈ ਪਰਵਾਹ ਨਹੀਂ। ਪਰ ਹਾਂ, ਇਹ ਬੰਦੇ ਨੂੰ ਸਿਖਾ ਦੂੰਗਾ ਕਿ ਕਿਵੇਂ ਰਿਸ਼ਵਤ ਲਈਦੀ ਹੁੰਦੀ ਹੈ। ਤੇ ਇੱਕ ਗੱਲ ਹੋਰ ਵੇਖਿਓ, ਕੱਲ ਨੂੰ ਮੀਨਿੰਗ ਵਾਲੇ ਰਾਹ ਤੋਂ ਸਾਡਾ ਟਰਾਂਸਫਾਰਮਰ ਦਿਖਦਾ, ਇਹ ਤੇ ਲੱਗਿਆ ਵਾ ਹੋਊਗਾ। ਇਹ ਜਿਹੜੇ ਰਿਸ਼ਵਤਖੋਰ ਲੋਕ ਹੁੰਦੇ ਆ ਨਾ, ਬਹੁਤ ਚੰਗੇ ਲੋਕ ਵੀ ਹੈਗੇ ਆ। ਇੱਕ ਸਾਡੇ ਪਿੰਡ ਦਾ JE ਆ, ਭੁੰਡੇ ਦਾ ਕਿਰਾਇਆ ਤੱਕ ਦੇ ਦਿੰਦਾ, ਗਰੀਬ ਜੱਟ ਤੇ ਇੰਨਾ ਕੁ ਤਰਸ ਖਾਂਦੇ ਆ। ਇਹੋ ਜਿਹੇ ਬੰਦੇ ਵੀ ਹੈਗੇ ਆ, ਬਹੁਤ ਹੈਗੇ ਆ ਮਹਿਕਮਿਆਂ ਦੇ ਵਿੱਚ, ਪਰ ਚੰਗੇ ਬੰਦਿਆਂ ਦੀ ਇਹੋ ਜਿਹੇ ਲੋਕ, ਇਹੋ ਜਿਹੇ ਘਟੀਆ ਲੋਕ ਬਦਨਾਮੀ ਕਰਦੇ ਆ। ਘਟੀਆ ਲੋਕ ਇਹੋ ਜਿਹੇ ਚੰਗੇ ਬੰਦਿਆਂ ਨੂੰ ਦਿਸਣ ਹੀ ਨਹੀਂ ਦਿੰਦੇ। ਤੇ ਮੈਂ ਬਾਈ, ਮੈਂ ਚੇਤਾਵਨੀ ਦਿੰਨਾ ਬਾਈ ਚਮਕੌਰ ਨੂੰ ਕਿ ਬਾਈ ਜਿਹੜਾ ਕੁਛ ਕਰਨਾ ਸੀ ਕਰ ਲਿਆ, ਜਿਹੜਾ ਸਾਡੇ ਤੋਂ ਹੱਡੀ ਖਾ ਲਈ ਨਾ, ਇਹ ਤੇਰੇ ਗਲ 'ਚ ਫਸੂਗੀ, ਤੇ ਹੁਣ ਤੈਨੂੰ ਗਾਂਹ ਵਾਲਾ ਮਾਸ ਨਹੀਂ ਖਾਣ ਦੇਣਾ ਇਹਨੇ। ਇੱਕ ਤੈਨੂੰ ਹੋਰ ਗੱਲ ਦੱਸਦਾ, ਤੇ ਇੱਕ ਗੱਲ ਮੈਂ ਲੋਕਾਂ ਨੂੰ ਕਹਿਣਾ, ਮੈਂ ਪਲੀਜ਼ ਇਹ ਵੀਡੀਓ ਨੂੰ ਸ਼ੇਅਰ ਕਰਕੇ ਇੱਕ ਤਾਂ ਬਾਈ ਚਮਕੌਰ ਤੱਕ ਪਹੁੰਚਾਇਓ, JE ਤੱਕ, ਤਖਤੂਪੁਰੇ ਵਾਲੇ ਤੱਕ। ਤੇ ਇੱਕ ਮੈਂ ਬੇਨਤੀ ਹੋਰ ਕਰਦਾ ਕਿ ਇਲਾਕੇ ਦਾ ਕੋਈ ਵੀ ਭਰਾ ਜਿਹਨੂੰ ਇਹ ਟਰਾਂਸਫਾਰਮਰ ਨਾ ਦਿੰਦਾ ਹੋਵੇ ਤੇ ਜਿਹੜੇ ਬੰਦੇ ਤੋਂ ਪੈਸੇ ਮੰਗਦਾ ਹੋਵੇ, ਪਲੀਜ਼ ਮੈਨੂੰ ਕਾਲ ਜ਼ਰੂਰ ਕਰਿਓ 9854484399, ਤੇ ਤੁਹਾਨੂੰ ਮੈਂ ਦਿਖਾਊਂਗਾ ਕਿ ਕਿਵੇਂ ਅਗਲੇ ਦੇ ਖੇਤ ਟਰਾਂਸਫਾਰਮਰ ਛੱਡ ਕੇ ਆਉਂਦਾ। ਤੇ ਇੱਕ ਗੱਲ ਹੋਰ ਆ, ਜੇ ਕਿਸੇ ਭਰਾ ਤੋਂ ਇਹਨੇ ਤੰਗ ਕਰਕੇ ਪੈਸੇ ਲਏ ਹੋਣ ਤੇ ਉਹਦਾ ਇਰਾਦਾ ਹੋਵੇ ਮੁੜਵਾਉਣੇ ਆ, ਤਾਂ ਪਲੀਜ਼ ਉਹ ਵੀ ਮੇਰੇ ਨਾਲ ਕੰਟੈਕਟ ਜ਼ਰੂਰ ਕਰੇ, ਤੇ ਮੈਂ ਦਿਖਾਊਂਗਾ ਕਿ ਕਿਵੇਂ ਇਹਨਾਂ ਦੇ ਗਲ ਦੇ ਵਿੱਚੋਂ ਹੱਡੀ ਬਾਹਰ ਕੱਢ ਕੇ ਲੈ ਕੇ ਆਈਦੀ ਆ। ਤੇ ਮੈਂ ਬਾਈ ਨੂੰ, ਚਮਕੌਰ ਨੂੰ ਇਹ ਗੱਲ ਦੀ ਚੇਤਾਵਨੀ ਦਿੰਨਾ ਕਿ ਬਾਈ ਪੈਸੇ ਤਾਂ ਅਸੀਂ ਮੌਕੇ ਤੇ ਵੀ ਕਹਿ ਸਕਦੇ ਸੀ ਕਿ ਅਸੀਂ ਤੈਨੂੰ ਨਹੀਂ ਦੇਣੇ, ਟਰਾਂਸਫਾਰਮਰ ਲੈਣਾ, ਪਰ ਅਸੀਂ ਤੇਰਾ ਕੰਮ ਸਦਾ ਲਈ ਬੰਦ ਕਰਨਾ ਚਾਹੁੰਦੇ ਸੀ। ਬਲੈਕਮੇਲਿੰਗ ਦਾ ਜਿਹੜਾ ਧੰਦਾ ਤੁਸੀਂ ਕਰਦੇ ਨੇ, ਬੰਦ ਕਰਨਾ ਚਾਹੁੰਦੇ ਸੀ। ਇਸ ਕਰਕੇ ਮੈਂ ਤੈਨੂੰ ਕਾਫੀ ਟਾਈਮ ਤੋਂ ਦੇਖਦਾ ਹੁੰਨਾ ਕਿ ਤੂੰ ਇਹ ਗੰਦ ਪਾਇਆ ਹੋਇਆ ਤਾਂ, ਪਰ ਹੁਣ ਨਹੀਂ ਇਹ ਚੱਲਣਾ, ਹੁਣ ਲੋਕ ਅਵੇਅਰ ਹੋ ਗਏ ਆ ਤੇ ਤੇਰਾ ਜਲੂਸ ਕੱਢਾਂਗੇ। ਮੈਂ ਤੈਨੂੰ ਇਹ ਗੱਲ ਦੱਸਤੀ ਆ।
ਤੇ ਤੂੰ ਪੂਰੀ ਮੇਰੀ, ਮੈਂ ਫੇਰ ਵੀ ਕਹਿਣਾ ਕਿ ਮੇਰੀ ਬੇਨਤੀ ਕੋਈ ਆ ਕਿ ਇਹ ਧੰਦੇ ਨੂੰ ਬੰਦ ਕਰਕੇ ਲੋਕਾਂ ਨੂੰ ਵਧੀਆ ਸਰਵਿਸ ਦੇਣੀ ਸ਼ੁਰੂ ਕਰ ਦਿਓ, ਹਜੇ ਵੀ ਕੁਛ ਨਹੀਂ ਵਿਗੜਿਆ। ਤੇ ਜੇ ਕੋਈ ਹੋਰ ਵੀ ਸਾਡੇ ਏਰੀਏ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਮੁਲਾਜ਼ਮ ਹੈਗਾ ਤਾਂ ਮੇਰੀ ਗੱਲ ਨੂੰ ਨੋਟ ਕਰ ਲੇ। ਹੁਣ ਲੋਕ ਜਾਗ ਚੁੱਕੇ ਆ, ਹੁਣ ਇਹ ਕੰਮ ਨਹੀਂ ਚੱਲਣਾ।